ਫਗਵਾੜਾ ਦੇ ਡੇਰਾ ਸੱਚਖੰਡ ਪੰਡਵਾ ਵਿਖੇ ਸੰਤ ਮਹਿੰਦਰਪਾਲ ਨੇ ਪਿੰਡ ਖਲਵਾੜਾ ਦੇ ਸੀਨੀਅਰ ਅਕਾਲੀ ਨੇਤਾ ਅਤੇ ਸਮਾਜ ਸੇਵਕ ਸਰੂਪ ਸਿੰਘ ਖਲਵਾੜਾ ਨੂੰ ਸਮਾਜ ਲਈ ਕੀਤੇ ਵਧੀਆ ਕਾਰਜਾਂ ਲਈ ਗੋਲਡ ਮੈਡਲ ਦੇ ਕੇ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਉਹਨਾਂ ਦੇ ਸਮੂਹ ਪਰਿਵਾਰ ਅਤੇ ਅਕਾਲੀ ਦਲ ਦੇ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਅਤੇ ਅਕਾਲੀ ਦਲ ਦੀ ਟੀਮ ਨੂੰ ਵੀ ਸਨਮਾਨਿਤ ਕੀਤਾ। ਸੰਤ ਮਹਿੰਦਰਪਾਲ ਜੀ ਨੇ ਦੱਸਿਆ ਕਿ ਸਰੂਪ ਸਿੰਘ ਨੇ ਸਮਾਜ ਦੇ ਕੰਮਾਂ ਲਈ ਦਿਨ ਰਾਤ ਇੱਕ ਕੀਤਾ, ਜਿਸ ਕਾਰਨ ਉਹਨਾਂ ਨੂੰ ਗੋਲਡ ਮੈਡਲ ਦੇ ਕੇ ਅੱਜ ਨਿਵਾਜਿਆ ਗਿਆ। ਸਨਮਾਨਿਤ ਹੋਣ ਤੋਂ ਬਾਅਦ ਸਰੂਪ ਸਿੰਘ ਨੇ ਸੰਤ ਮਹਿੰਦਰਪਾਲ ਜੀ ਦਾ ਕਿਸ ਤਰ੍ਹਾਂ ਕੀਤਾ ਧੰਨਵਾਦ, ਦੇਖੋ ਇਸ ਵੀਡੀਓ ਦੇ ਅੰਦਰ। PHAGWARA ਐਕਸਪ੍ਰੈਸ ਨਿਊਜ਼ ਚੈਨਲ ਤੋਂ ਵਿਨੋਦ ਸ਼ਰਮਾ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਜਾ ਕੀ ਛੋਹ ਜਦ ਕੋ ਲਾਗੇ ਤਾਂ ਪਰ ਕੋਈ ਟਰੇ। ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਟਰੇ। ਨਾਮਦੇਉ ਕਬੀਰ ਤਰਲੋਚਨ ਸਦਨਾ ਸੈਨ ਤੇਰੇ। ਕਹਿ ਰਵਿਦਾਸ ਮੂਰਤ ਸੰਤ ਹਰਿ ਜੀਉ ਸਭ ਵਿਸਰੇ। ਇਹ ਮਹਾਵਾਕਾਂ ਅਨੁਸਾਰ ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਚੌ ਕੁਟ ਮਾਨੇ। ਅੱਜ ਮੈਂ ਡੇਰਾ 108 ਸੰਤ ਬਾਬਾ ਹੰਸਰਾਜ ਗੁਰੂ ਰਵਿਦਾਸ ਸਰੋਵਰ ਤੀਰਥ ਸੱਚਖੰਡ ਪੰਡਵਾ ਵਿਖੇ ਇੱਥੇ ਸੰਤ ਮਹਾਂਪੁਰਸ਼ 108 ਸੰਤ ਬਾਬਾ ਮਹਿੰਦਰਪਾਲ ਜੀ, ਉਹਨਾਂ ਦੇ ਬੇਟੇ ਮੋਹਨਪਾਲ ਜੀ, ਜਸਵਿੰਦਰਪਾਲ ਜੀ ਤੇ ਉਹਨਾਂ ਦੇ ਪਰਿਵਾਰ ਬੀਬੀ ਬਿਮਲਾ ਰਾਣੀ, 108 ਸੰਤ ਬੀਬੀ ਬਿਮਲਾ ਰਾਣੀ ਜੀ ਤੇ ਸੈਕਟਰੀ ਸਾਹਿਬ ਬਾਲ ਕ੍ਰਿਸ਼ਨ ਜੀ, ਸੈਕਟਰੀ ਸਾਹਿਬ ਬਾਲ ਕ੍ਰਿਸ਼ਨ ਜੀ ਤੇ ਉਹਨਾਂ ਦੇ ਸਾਰੇ ਇੱਥੋਂ ਦੀ ਕਮੇਟੀ ਨੇ ਤੇ ਸਾਰੇ ਸੰਤ ਸਮਾਜ ਨੇ ਅੱਜ ਗਰੀਬ ਤੇ ਬੜੀ ਕਿਰਪਾ ਕੀਤੀ ਹੈ, ਜਿਹਨੂੰ ਸਮਾਜ ਅੰਦਰ ਸਮਾਜ ਸੇਵਾ ਤੇ ਧਾਰਮਿਕ ਖੇਤਰ ਦੇ ਵਿੱਚ ਤੇ ਔਰ ਸਮਾਜ ਖੇਤਰ ਦੇ ਵਿੱਚ ਤੇ ਸੱਚਖੰਡ ਡੇਰਾ 108 ਸੰਤ ਬਾਬਾ ਸੱਚਖੰਡ ਡੇਰਾ ਪੰਡਵਾ ਨੂੰ ਸਮਰਪਿਤ ਮੁੱਖ ਰੱਖਦਿਆਂ ਅੱਜ ਮੈਨੂੰ ਗੋਲਡ ਮੈਡਲ ਨਾਲ ਸਨਮਾਨ ਕੀਤਾ। ਮੈਂ ਜਿੱਥੇ ਬਾਬਾ ਜੀ ਦਾ, ਬਾਬਾ ਜੀ ਦੀ ਕਮੇਟੀ ਦਾ, ਬਾਬਾ ਜੀ ਦੀ ਸੰਗਤ ਦਾ ਕੋਟ ਕੋਟ ਧੰਨਵਾਦ ਕਰਦਾ, ਉੱਥੇ ਮੈਂ ਸਾਰੇ ਸੰਗਤ ਦਾ ਤੇ ਨਿਰੰਕਾਰ ਦਾ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਧੰਨ ਧੰਨ ਰਵਿਦਾਸ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰਾਨਾ ਕਰਦਾ। ਮੇਰੇ ਨਾਲ ਮੇਰੇ ਰਿਸ਼ਤੇਦਾਰ ਸਾਹਿਬਾਨ, ਮੇਰੇ ਕੁੜਮ ਸਾਹਿਬ, ਮੇਰੇ ਕੁੜਮਣੀਆਂ, ਮੇਰੇ ਜਵਾਈ ਸਾਹਿਬ, ਮੇਰੀਆਂ ਲੜਕੀਆਂ ਤੇ ਮੇਰੀ ਨੂੰਹ ਰਾਣੀ ਤੇ ਸਾਰਾ ਪਰਿਵਾਰ ਇੱਥੇ ਪਹੁੰਚੇ ਹੈ। ਮੇਰੇ ਨਾਲ ਮੇਰੇ ਰਿਸ਼ਤੇਦਾਰ ਵਿੱਚੋਂ ਸੰਧੂ ਸਾਹਿਬ ਜੋ ਕਿ ਨਹਿਰੂ ਹਨ, ਬੜੇ ਸਿਆਣੇ ਬੰਦੇ ਤੇ ਵੱਡੇ ਲਿਖਾਰੀ ਹਨ ਔਰ ਇਹ ਮੇਰੇ ਰਿਸ਼ਤੇਦਾਰ ਹਨ। ਅੱਜ ਇਹਨਾਂ ਸਾਰਿਆਂ ਦੀ ਹਾਜ਼ਰੀ ਵਿੱਚ ਮੈਨੂੰ ਅੱਜ ਸਨਮਾਨ ਕੀਤਾ ਗਿਆ। ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਵਾਧਾ ਘਾਟਾ ਬੋਲਿਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।